ਨਾਂਕੇ ਬਣਾਉਂਦਾ ਪਿਆ ਸੀਗਾ ਤੇ ਉਹ ਜਿਆ ਬਰਨਰ ਬਰਨਰ ਮੈਨੂੰ ਲੱਗਦਾ ਬਰਨਰ ਚਾ ਲੂਸ ਆ ਚਾ ਗੱਲਬਾਤ ਹੈ ਗਈ ਹੈ ਜਾਂ ਜਾਂ ਪਾਈਪ ਲੂਸ ਹੋਣੀ ਆ ਉਹਨੂੰ ਅੱਗ ਫੜ ਲਈ ਆ ਅੱਗ ਫੜ ਲਈ ਤੇ ਇੱਕਦਮ ਜਿਦ ਤਰ੍ਹਾਂ ਬੰਦਾ ਛੁੱਛ ਛੁੱਛ ਪੰਜ ਚ ਪੈ ਜਾਂਦਾ ਨਾ ਉਹਨੂੰ ਬਿਝਾਉਂਦਾ ਆਈਡੀਆ ਨਹੀਂ ਤੇ ਤਰੀਕਾ ਨਹੀਂ ਆ ਯਾਦ ਹੁੰਦਾ ਉਹ ਤਰ੍ਹਾਂ ਘਬਰਾ ਗਏ ਨੇ ਜਾ ਜਿੰਨੇ ਪਹਿਲਾਂ ਦੱਸਦੇ ਨੇ ਕਿ ਬੋਰੀ ਪਾ ਦਿਓ ਜਾਂ ਇਸ ਤਰ੍ਹਾਂ ਕਰ ਦਿਓ ਪਾਣੀ ਸੁੱਟਣ ਲਾਪੇ ਪਾਣੀ ਨਾਲ ਗੈਸ ਦੇ ਅੱਗੇ ਕਿਹਦੀ ਪਾਣੀ ਨਾਲੇ ਪੋਈਦੀ ਠੀਕ ਹੈ ਜੀ ਇਸ ਪਾਣੀ ਦੇ ਨਾਲ ਪਾਣੀ ਨਾਲ ਕਿਹਦੀ ਨਹੀਂ ਪੋਈਦੀ ਗੈਸ ਆ ਇਹ ਪਾਣੀ ਸੁੱਟਣ ਲਾਪੇ ਨੇ ਫਿਰ ਠ ਤੇ ਇਹ ਅੱਗੇ ਜਿਹੜੀ ਇੱਕ ਇੱਕ ਓਰ ਦੁਕਾਨੋਂ ਲੱਗ ਗਿਆ ਅੱਗੇ ਲੱਗਦੀ ਐ ਮੇਰੇ ਵੀ ਨੇ ਕਿਹਾ ਨਾ ਸ਼ਟਰ ਬੰਦ ਕਰੋ ਕੰਬੀਰਾ ਕੰਮ ਸਾਰਾ ਤੇਲ ਦਾ ਪੇਂਟ ਦਾ ਕੰਮ ਆ ਆਇਲ ਦਾ ਕੰਮ ਆ ਜੀ ਆ ਬਾੜੀ ਚੁੱਕੀਆਂ ਇਹਨਾਂ ਨੇ ਹਾਂ ਵੀ ਸਾਰਾ ਤੇਲ ਦਾ ਕੰਮ ਹੀ ਜੇ ਰੱਬ ਨਾ ਕਰੇ ਇਧਰ ਇਧਰ ਨੂੰ ਉਧਰ ਗਈ ਐ ਜੇ ਇਧਰ ਜਾਂਦੀ ਤੇਲ ਵਾਲਾ ਸਾਰਾ ਤੇਲ ਪੰਦਰ ਤੇਲ ਸੇ ਸਾਡੇ ਕੋਲ ਓਏ ਆ ਪਾਣੀ ਚੁੱਕ ਗਿਆ ਬਾੜੀਆਂ ਆ ਬਾੜੀ ਬਚ ਗਿਆ ਇਹਦੇ ਸਟਾਫ ਨੇ ਆ ਬਾੜੀ ਚੁੱਕ ਗਿਆ ਆਪ ਚੁੱਕ ਚੁੱਕ ਹੁੰਦੇ ਰਹੇ ਨੇ ਇਹਨਾਂ ਵਰਗੇ ਸਾਹਬ ਨੇ ਬਹੁਤ ਘਟ ਲੱਭਦੇ ਨੇ ਕਿਤੇ ਜਿਹੜੇ ਆਪ ਨਹੀਂ ਤਾਂ ਆ ਹੁਕਮ ਦਿੰਦੇ ਚਲੋ ਚਲੋ ਚੱਲ ਇਹ ਅੱਗੇ ਲੱਗੇ ਨ ਆਪਨਾਂ ਨੇ ਆ ਕੇ ਪੈ ਫੜੀ ਆ ਆਪਨਾਂ ਅੱਗ ਬਝਾਂਡੇ ਸੀ ਕਿਹੜ ਕੀਤਾ ਰਣ ਸਿਲੰਡਰ ਵੀ ਲਾ ਕੇ ਗਿਆ ਅੱਗ ਦਾ ਕੱਢਿਆ ਸਿਲੰਡਰ ਆਪ ਹੀ ਅੱਜ ਨਾਲ ਖਿੱਚਿਆ ਬਾਹਰ ਨੂੰ ਕੱਢਿਆ ਐਸਾ ਤਾਂ ਸਾਡੀ ਬੜੀ ਬਹਾਦਰੀ ਆ ਨਾ ਜੀ ਬਹੁਤ ਬਹਾਦਰੀ ਆ ਨਾ ਜੀ ਸਾਡੇ ਗੁਰਦਾਪੁਰ ਦੀ ਜਿੰਨੀ ਵੀ ਪੁਲਿਸ ਹੈਗੀ ਜਣਾ ਸਾਰੇ ਜਿਹੜੀ ਓਕੇ ਆ ਬਿਲਕੁਲ ਦੇਖੋ ਜੀ ਅੱਜ ਆਪਣੀ ਮੱਛੀ ਮਾਰਕੀਟ ਵਿੱਚ ਦੁਕਾਨਾਂ ਜੀ ਦਹੀਂ ਭੱਲੇ ਵਾਲੀ ਨਾਲ ਸਾਡੇ ਗਵਾਂਢੀ ਆ ਆਪਣੇ ਮਾਇਨਟੀ ਸਟਾਲ ਵਾਲੇ ਇਹਨਾਂ ਦੇ ਸਿਲੰਡਰ ਨੂੰ ਨਾ ਇੱਕ ਨੇਚਰਲੀ ਅੱਗ ਪੈ ਗਈ ਸਰ ਉਸ ਤੋਂ ਬਾਅਦ ਜਦੋਂ ਅੱਗ ਬੱਗ ਪਈ ਤੇ ਮੈਨੂੰ ਘਰੋਂ ਕਿਸੇ ਇਸ ਤੋਂ ਤੇ ਕਿਸੇ ਮੁੰਡੇ ਦਾ ਫੋਨ ਆਗਾ ਕੀ ਤੁਹਾਡੀ ਦੁਕਾਨ ਨੂੰ ਵੀ ਅੱਗ ਪੈ ਗਈ ਆ ਤੇ ਸਾਰਾਈ ਫਾਰਗ ਬਰੇਡ ਵਾਲਿਆਂ ਨੂੰ ਸਦਿਆ ਵਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਐਸਐਸ ਸਾਹਿਬ ਵੀ ਮੋਕੇ ਤੇ ਅੱਥੇ ਹਾਜ਼ਰ ਹੋ ਗਿਆ ਖਾਸ ਕਰਕੇ ਫਾਰਗ ਬਰੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੋਕੇ ਤੇ ਆਣ ਕੇ ਸਾਰੀ ਸਥਿਤੀ ਜਿਹੜੀ ਆ ਸੰਭਲੀ ਆ ਤੇ ਜਿਆਦਾ ਨੁਕਸਾਨ ਨਹੀਂ ਹੋਇਆ ਫਿਰ ਵੀ ਚਲੋ ਥੋੜੀ ਬੋਦੀ ਮਤਲਬ ਕਿ ਸਿਲੰਡਰ ਨੂੰ ਅੱਗ ਪੈਣ ਨਾਲ ਸਾਡਾ ਸਮਾਨ ਐਸਐਸ ਸਾਹਿਬ ਦਾ ਬਹੁਤ ਜੀ ਗੁਰਮੀਤ ਸਿੰਘ ਜੀ ਅੱਗੇ ਵੀ ਆਡੀ ਦਿਨ ਰਾਤ ਜਦੋਂ ਇਹਨਾਂ ਨੂੰ ਫੋਨ ਕਰੀਦਾ ਵਾਂ ਦਿਨ ਰਾਤ ਸੇਵਾ ਵਿੱਚ ਹਾਜ਼ਰ ਆ ਇਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਆਂ ਔਰ ਇਨਾਂ ਦੀ ਟੀਮ ਦਾ ਜੀ ਹੁਣਾ ਜਿਹੜੇ ਆਪਣੇ ਟਰੈਫਿਕ ਇਨਚਾਰਜ ਹੈਗੇ ਆ ਇਨਾਂ ਦਾ ਵੀ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਆਂ ਜਿਨ੍ਹਾਂ ਨੂੰ ਮੌਕੇ ਤੇ ਇੱਥੇ ਆਣ ਕੇ ਨਾਲੇ ਜਿਹੜੀ ਇਹ ਸਥਿਤੀ ਸੰਭੀਆ ਔਰ ਇਨਾਂ ਨੇ ਫਾਰਕ ਬ੍ਰਿਗੇਡ ਤੋਂ ਵੀ ਆਉਣ ਤੋਂ ਪਹਿਲਾਂ ਇਨਾਂ ਨੇ ਜਿਹੜਾ ਉਹ ਆਪਣਾ ਮੌਕਾ ਸੰਭ ਲਿਆ ਵਾ ਇਹ ਜੀ ਮੱਛੀ ਮਾਰਕੀਟ ਹੈ ਜੀ ਗੁਰਦਾਸਪੁਰ ਦੀ ਤੇ ਅਸੀਂ ਬਾਟਾ ਚੌਂਗ ਦੇ ਵਿੱਚ ਜਿਸ ਤਰ੍ਹਾਂ ਅਜਨਾਲ ਸਾਡਾ ਸੀਗਾ 6 ਤੋਂ ਲੈ ਕੇ 10 ਵਜੇ ਤੱਕ ਮਾਰਕੀਟ ਦੀ ਚੈਕਿੰਗ ਕਰਨੀ ਸੀ ਜਿੱਦਾ ਭੜੀ ਭੀੜ ਭੜ ਵਾਲੀਆਂ ਜਿੰਨੇ ਵੀ ਹੈਗੇ ਏਰੀਏ ਉਹ ਹਣੂ ਜਿਹੜਾ ਨਹੀਂ ਸਾਹਮਣੇ ਇੱਥੋਂ ਲੰਘ ਰਿਹਾ ਸੀ ਤੇ ਵੇਖਿਆ ਦੁਕਾਨ ਤੇ ਅੱਗ ਲੱਗ ਗਈ ਤੇ ਜਿੱਥੇ ਅਸੀਂ ਦਵਾ-ਦਵਾ ਕੋਸ਼ਿਸ਼ ਕਰਕੇ ਪਹਿਲਾਂ ਨਾਲ ਪਾਣੀ ਵਿਛਾਇਆ ਤੇ ਨਾਲ ਹੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ ਤੇ ਬਿਜਲੀ ਬੋਰਡ ਨੂੰ ਫੋਨ ਕਰਕੇ ਬੱਤੀ ਬੰਦ ਕਰਵਾਈ ਜਿਹੜੀ ਬਿਜਲੀ ਇਲੈਕਟ੍ਰਿਸਿਟੀ ਤੇ ਫਿਰ ਮੇਰੇ ਨਾਲ ਫਾਇਰ ਬ੍ਰਿਗੇਡ ਪਹੁੰਚ ਗਈ ਜਿਹੜਾ ਸਿਲੰਡਰ ਸੀ ਉਹਨੂੰ ਮੈਂ ਖਿੱਚ ਕੇ ਮੁੜ ਕੇ ਲੱਗਿਆ ਸੀ ਬਾਹਰ ਦੁਕਾਨ ਚੋਂ ਕੱਢ ਕੇ ਤੇ ਫਿਰ ਹੁਣ ਜਿਹੜੀ ਆ ਅੱਗ ਹੁਣ ਫਾਇਰ ਬ੍ਰਿਗੇਡ ਵੀ ਆ ਗਈ ਆ ਤੇ ਅੰਡਰ ਕੰਟਰੋਲ ਆ ਜੀ ਅੱਗ ਲੱਗੀ ਕਿਦਾਂ ਕੀ ਕਰ ਇਹ ਜੀ ਉੱਥੇ ਇਹਨਾਂ ਦਾ ਜਿਹ ਜਦ ਕਿ ਅਮੀ ਫੜ ਗਈ ਜੋ ਤੇਲ ਲੱਗੇ ਪਿਆ ਸੀ ਤੈਨੂੰ ਅੱਗ ਫੜ ਗਈ ਚਾ ਕੇ ਸੈਂਟਰ ਨੂੰ ਲੱਗੀ ਸੀ ਸੈਂਟਰ ਨੂੰ ਅੱਗ ਲੱਗੀ ਜੇ ਸੈਂਟਰ ਅਸੀਂ ਬਾਹਰ ਲਿਆਂਦਾ ਸੀ ਕੱਢ ਕੇ ਹੁਣ ਜੀ ਕੋਈ ਆਪਣੀ ਜਾਨ ਜੋਖੇ ਵਿੱਚ ਪਾ ਕੇ ਜਿਹੜਾ ਸੈਂਟਰ ਲੈ ਕੇ ਗਏ ਉਹ ਫੜ ਜਾਂਦਾ ਤੇ ਫੇਰ ਦੇਖੋ ਜੀ ਹੁਣ ਤੈਨੂੰ ਫਿਰ ਬਾਕੀ ਪਬਲਿਕ ਸੀ ਇੱਥੇ ਉਹਨਾਂ ਦਾ ਕਿ ਬੱਚੇ ਸੀ ਇਹ ਸਾਰੀ ਦੁਨੀਆ ਸੀ ਨੁਕਸਾਨ ਹੋ ਜਾਂਦਾ ਜੀ ਹੋਰ ਕੋਈ ਉਹਨੂੰ ਨੁਕਸਾਨ ਉਚਾਉਣ ਵਾਸਤੇ ਸਾਰੇ ਪੁਲਿਸ ਦਾ ਕੰਮ ਆਇਆ ਇਹ ਕਰਨਾ ਜੇ ਕੋਈ ਦੱਸੇ ਮੇਰਾ ਕੰਮ ਸੀ ਮੈਂ ਸਭ ਤੋਂ ਪਹਿਲਾਂ ਇਹ ਹੁੰਦਾ ਵੀ ਜਿਹੜਾ ਸੀਨੀਅਰ ਉਹ ਜਾ ਕੇ ਜਾਦਾ ਜਿਹਨੇ ਵੀ ਅੱਗ ਬੁਝਾ ਸਕਦਾ ਬਾਕੀ ਵੀ ਸਾਰੇ ਜਿੰਨੇ ਵੀ ਸਾਡੇ ਮਲਾਜਨ ਸੀ ਉਹਨਾਂ ਨੇ ਕੋਸ਼ਿਸ਼ ਕਰਕੇ ਅੱਗ ਨੂੰ ਬੁਝਾਉਣ ਦੀ ਬਹੁਤ ਬਹੁਤ ਕੋਸ਼ਿਸ਼ ਕੀਤੀ ਸਾਰੇ ਜਿੰਨੇ ਵੀ ਮਲਾਜੇ ਇਵਨ ਸਾਡੀ ਜਿਹੜੀ ਅੱਜ ਐਸਐਸਜੀ ਟੀਮ ਆ ਉਹਨਾਂ ਨੇ ਬੜਾ ਸਾਡੇ ਨਾਲ ਸਾਥ ਦਿੱਤਾ ਗੁਰਮੁਖ ਸਿੰਘ ਜੀ ਆ ਆਪਣੇ ਜਿੰਨੇ ਵੀ ਹੈਗੇ ਨੇ ਸੋਲ ਹੁਣੀ ਨੇ ਸਾਰਿਆਂ ਨੇ ਨਾਲ ਸਾਥ ਦੇ ਕੇ ਅੱਗ ਨੂੰ ਬੁਝਾਇਆ ਜੀ ਸਰ ਦੇਖਿਆ ਗਿਆ ਕਿ ਕੁਆਡੀਆਂ ਭਾਰ ਭਰ ਗਿਆ ਆਪ ਖੁਦ ਤੁਸੀਂ ਪਾਣੀ ਹਾਂਜੀ ਫਿਰ ਵਿੱਚ ਲੱਗੇ ਮਛਪਾਲ ਨੇ ਪਾ ਕੇ ਭਰ ਕੇ ਜਿੰਨਾ ਵੀ ਹੋ ਸਕਿਆ ਵੀ ਹਾਂ ਅੱਗ ਤੇ ਛੇਤੀ ਕਾਬੂ ਤੇ